ਕੋਈ ਵੀ ਆਪਣੀ ਮਾਂ ਨਹੀਂ ਭੁੱਲਦਾ, ਮੈਂ Punjabi ਤਾਂ ਨਹੀਂ ਭੁੱਲਦਾ। ਤੇ ਬਰਕੱਲੀ ਨੂੰ ਕਬਰ ਦੇ ਵਿੱਚ ਵੀ, ਬਰਕੱਲੀ ਨੂੰ ਕਬਰ ਦੇ ਵਿੱਚ ਵੀ ਸਾਡਾ ਅਹਿਮਦ ਖਾਨ ਨਹੀਂ ਭੁੱਲਦਾ।
ਤੇ ਮੈਨੂੰ ਹੋ ਗਏ ਨੇ ਕੋਈ ਪੰਦਰਾਂ ਸਾਲ ਇੱਥੇ Lahore 'ਚ, ਤੇ ਪੰਦਰਾਂ ਸਾਲ ਦੇ ਵਿੱਚ ਨਾ ਅੱਜ ਤੱਕ ਮੈਂ ਨਹੀਂ ਵੇਖਿਆ ਕਿ ਕਿਸੇ ਨੇ, ਕਿਸੇ ਮੁਸਲਮਾਨ ਨੇ ਜਾਂ ਕਿਸੇ ਹੋਰ ਮਜ਼ਹਬ ਦੇ ਬੰਦੇ ਨੇ ਸਾਨੂੰ ਕੁਝ ਕਿਹਾ ਹੋਵੇ।
ਰੱਬ ਦਾ ਖੋਜ ਖੁਰਾ ਨਾ ਮਿਲਿਆ, ਇੱਥੇ ਸਜਦੇ ਕਰ ਕਰ ਹਾਰੇ। ਸੋਹਣਾ ਰੱਬ ਤਾਂ ਤੇਰੇ ਅੰਦਰ ਵਸਦਾ, ਇਨ ਵਿੱਚ ਕੁਰਾਨ ਇਸ਼ਾਰੇ ਕਿ ਬੁੱਲੇ ਸ਼ਾਹ ਰੱਬ ਉਹਨੂੰ ਮਿਲਦਾ ਜਿਹੜਾ ਯਾਰ ਤੋਂ ਤਨ ਮਨ ਵਾਰੇ। ਵੇ ਮਾਇਆ ਤੇਰੇ ਵੇਖਣ ਨੂੰ।
ਬੜਾ ਅੱਛਾ ਲੱਗ ਰਿਹਾ ਮੇਰੇ ਬੇਟੇ ਨੂੰ, ਮੈਨੂੰ ਬਹੁਤ ਅੱਛਾ ਲੱਗ ਰਿਹਾ। ਬਹੁਤ ਸਾਰੇ ਲੋਕ ਜਿਹੜੇ ਅਸੀਂ ਟੀਵੀ ਚੈਨਲਾਂ ਤੇ ਵੇਖਦੇ ਆ, ਇੱਥੇ ਫਿਜ਼ੀਕਲੀ ਮਿਲ ਰਹੇ ਨੇ।
ਕਾਨਫਰੰਸ ਨਹੀਂ ਹੈ ਵੀ ਜਿਹੜੇ ਕਾਨਫਰੰਸ ਸੋਚ ਜਾਂਦੇ ਵੀ ਸ਼ਾਇਦ ਕੋਈ ਉਹ
ਕੁਝ ਗੱਲਾਂ ਹੋਣੀਆਂ ਬਾਕੀ ਆਪਣਾ।
ਗੱਲਾਂ ਇੱਥੇ ਰੌਣਕ ਮੇਲਾ ਵੀ ਪੂਰਾ ਵਾ, ਤੁਹਾਡੇ ਸਾਹਮਣੇ ਉਹ ਪੂਰਾ ਮੇਲੇ ਦਾ ਮਾਹੌਲ ਹੈ।
ਨਹੀਂ ਹੈ। ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ ਤੇ ਤੁਸੀਂ ਵੇਖਦੇ ਪਏ facts with JC. ਤੇ ਜਨਾਬ Lahore ਦੇ ਲਹਿੰਦਾ Punjab ਦਾ ਸ਼ਹਿਰ, Punjab ਦਾ ਦਿਲ Lahore, ਉੱਥੇ ਤੀਜੀ ਜਿਹੜੀ ਆਪਣਾ International Punjabi Conference ਜਿਹੜੀ ਹੈ ਉਹ ਹੋ ਗਈ ਹੈ ਸ਼ੁਰੂ ਤੇ ਆਪਾਂ ਤੁਹਾਨੂੰ ਇਸ Punjabi Conference ਦੇ ਵਿੱਚ ਲੈ ਕੇ ਚੱਲਨੇ ਆ। ਇਹ ਦੇਖੋ ਜਨਾਬ, ਅਸੀਂ ਇੱਥੋਂ ਇਹ ਤੁਰ ਪਏ ਜਨਾਬ, ਜੀ ਆਇਆਂ ਨੂੰ ਦਾ ਬੋਰਡ ਲੱਗਿਆ ਤੇ
ਸਕੂਲ ਕਾਲਜ ਦੇ ਵਿੱਚ Punjabi ਪੜ੍ਹਾਈ ਜਾਵੇ, Punjabi ਸਮਝਾਈ ਜਾਵੇ ਔਰ ਜਿਹੜਾ
ਸਾਡੀ ਮੰਗ ਸਕੂਲਾਂ ਕਾਲਜਾਂ ਵਿੱਚ Punjabi ਪੜ੍ਹਾਓ, ਲੇਕਿਨ ਇਹ ਮੰਗ ਹੋਏਗੀ ਕਿਸ ਤਰ੍ਹਾਂ? ਸਾਡੇ ਤੇ Punjabi ਇੱਥੇ ਪੜ੍ਹਾਉਂਦਾ ਹੀ ਕੋਈ
ਨਹੀਂ। ਉਹ ਅੱਜ ਜਿਹੜੇ
ਕਿ ਅਗਲੇ ਅਗਲੇ ਸਾਲ ਤੋਂ ਅਸੀਂ ਨਾ ਸ਼ੁਰੂ ਕਰ ਰਹੇ। ਰਾਣਾ ਸਿਕੰਦਰ ਸ਼ਾਹ ਵਜ਼ੀਰ ਤਾਲੀਮ ਨੇ Punjab ਦੇ ਜਿਹੜੇ, ਉਹ ਆਏ ਤੇ ਉਹਨਾਂ ਨੇ ਦਰਖਾਸਤ ਕੀਤੀ ਹੈ। ਉਹਨਾਂ ਆਖਿਆ ਜੀ ਇਨਸ਼ਾਅੱਲਾ ਅਸੀਂ ਅਗਲੇ ਸਾਲ ਤੋਂ ਸਕੂਲਾਂ ਕਲਾਸਾਂ ਨਾ ਜਿਹੜੀਆਂ ਸ਼ੁਰੂ, Punjabi ਦੀਆਂ ਕਲਾਸਾਂ ਸ਼ੁਰੂ ਹੋ ਜਾਣਗੀਆਂ ਇਨਸ਼ਾਅੱਲਾ ਦੋ ਹਜ਼ਾਰ ਛੱਬੀ ਤੋਂ।
ਦੋ ਹਜ਼ਾਰ ਛੱਬੀ ਤੋਂ Punjabi ਕਹਿੰਦੇ ਨੇ ਪੜ੍ਹਨੀ ਸ਼ੁਰੂ ਹੋ ਜਾਣੀ। ਚਲੋ ਜੀ, ਬਹੁਤ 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 ਧੰਨਵਾਦ ਤੁਹਾਡਾ ਜਨਾਬ। ਇਹ ਦੇਖੋ, ਇਹ ਜਨਾਬ Punjabi ਨੈਸ਼ਨਲ ਮੂਵਮੈਂਟ, ਠੀਕ ਹੈ ਜੀ, ਇਹ ਲੱਗ ਗਿਆ ਸਰ ਸਾਰੀਆਂ ਨੈਸ਼ਨਲ ਮੂਵਮੈਂਟਾਂ ਸਾਰੀਆਂ। ਦੇਖੋ ਜਨਾਬ, ਇਹ ਇਹਨਾਂ ਨੇ ਆਪਣਾ ਇੱਥੇ ਸਟਾਲ ਲਾਇਆ ਹੋਇਆ। ਰੋਹੀ ਚੋਲਿਸਤਾਨ ਥਲ ਪਹਾੜ ਮੈਦਾਨ ਸਾਡੇ, ਜੰਗਲ ਬੇਲ ਬੇ ਬੇਲੇ ਖੇਤ ਤੇ ਖਲਿਆਣ ਸਾਡੇ, ਕਹਿ ਰਹੇ ਨੇ ਜਨਾਬ। ਅੱਛਾ ਜੀ, ਤੁਹਾਨੂੰ ਚੂੰਕਿ ਅ, ਸਾਡੇ ਤੋਂ ਕੋਈ ਵਿਊਅਰ ਸਾਡੇ ਜਿਹੜੇ ਨੇ ਉਹ ਚੜ੍ਹਦੇ Punjab ਦੇ ਨੇ, ਗੁਰਮੁਖੀ ਜਾਣ ਪੜ੍ਹਦੇ ਸਰ, ਜਿਹੜੀ ਜਿੱਥੇ ਜਿੱਥੇ ਸਾਡੀ ਆਪਣਾ ਸ਼ਾਹ Punjabi ਲਿਖੀ ਹੋਏਗੀ, ਤੁਹਾਨੂੰ ਮੈਂ ਪੜ੍ਹ ਪੜ੍ਹ ਕੇ ਸੁਣਾਵਾਂਗਾ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਜ਼ਰਾ ਸਮਝ ਲੱਗਦੀ ਰਹੇ ਕਿ ਪ੍ਰੋਬਲਮ ਨਾ ਆਵੇ ਸਮਝਣ 'ਚ।
ਇੱਕ ਸੈਕਿੰਡ।
ਇੱਥੇ ਜਨਾਬ ਆਪਣਾ ਹੈਰੀਟੇਜ ਆਫ Punjab, ਸੂਫੀ ਫੋਕ ਤੇ ਵਿਜ਼ਡਮ ਕਿਤਾਬਾਂ ਦਾ ਸਟਾਲ ਲੱਗਿਆ ਹੋਇਆ ਹੈ ਇਹ ਜਨਾਬ, ਜਿੱਥੇ ਇਹ ਦੇਖੋ ਜਨਾਬ, ਸੈਫੁਲ ਮਲੂਕ ਦੀ ਕਹਾਣੀ ਹੈਗੀ ਹੈ, ਠੀਕ ਹੈ ਜੀ, ਸ਼ਾਹ ਹੁਸੈਨ ਹੈ, ਬਾਬਾ ਨਾਨਕ ਵੀ ਆ ਗਿਆ ਜਨਾਬ। ਇਹ ਦੇਖੋ ਜਨਾਬ, ਬਾਬੇ ਨਾਨਕ ਦੇ ਉੱਤੇ ਕਿਤਾਬ ਪਈ ਹੈ ਜੀ, ਬਾਬੇ ਨਾਨਕ ਹੋਰਾਂ ਤੇ ਕਿਤਾਬ ਪਈ ਹੈ, ਐਸ ਐਸ ਖਾਲਸਾ ਨੇ ਲਿਖੀ ਹੋਈ ਹੈ, ਇੰਗਲਿਸ਼ ਟ੍ਰਾਂਸਲੇਸ਼ਨ ਕੀਤੀ ਹੈ ਇਹਦੀ। ਉਸ ਤੋਂ ਬਾਅਦ ਜਨਾਬ ਸੁਲਤਾਨ ਬਾਹੂ ਦੇ ਉੱਤੇ, ਜਿਹੜੇ ਸਾਡੇ ਇੱਥੇ ਲਹਿੰਦੇ Punjab ਵਾਲੇ ਜਿਹੜੇ ਸੂਫੀ ਸ਼ਾਇਰ ਨੇ, ਬੁੱਲੇ ਸ਼ਾਹ ਦੇ ਉੱਤੇ ਕਿਤਾਬਾਂ ਪਈਆਂ ਜੀ।
ਪ੍ਰੋਫੈਸਰ ਸਈਦ ਅਹਿਮਦ ਨੇ ਜਨਾਬ ਸੈਫੁਲ ਮਲੂਕ ਤੇ ਮੀਆਂ ਮੁਹੰਮਦ ਬਖਸ਼ ਤੇ ਚੋਣ। ਲੋ ਜਨਾਬ, ਮੁਸੰਨਫ ਵੀ ਮਿਲ ਗਏ ਨੇ। ਆ ਫੜੋ ਜੀ, ਮੁਸੰਨਫ, ਗੱਲ ਕਰੋ ਜੀ ਤੁਸੀਂ।
ਹਾਂਜੀ।
Punjabi ਸਾਰੀਆਂ ਕੁਝ Punjabi ਚ ਲਿਖਿਆ ਜੀ ਸਾਰਾ ਕੁਝ?
ਜੀ, Punjabi, ਇੰਗਲਿਸ਼, Punjabi, Punjabi ਉਰਦੂ।
ਇਹ ਦੀਆਂ ਕਿਤਾਬਾਂ ਲਿਖ ਦਿੱਤੀਆਂ ਤੇ Punjabi ਦੇ ਤੇ Punjab 'ਚ ਪੜ੍ਹਨ ਵਾਲਾ ਬੰਦਾ ਕੋਈ ਨਹੀਂ।
ਅਸੀਂ ਫ੍ਰੀ ਫ੍ਰੀ ਸਟਾਈਲ ਆ।
ਨਹੀਂ ਨਹੀਂ, ਪੜ੍ਹਨ ਵਾਲੇ ਹੈ ਨੇ,
ਪੜ੍ਹਨ ਵਾਲੇ ਹੈ ਨੇ?
ਜਿੱਥੇ ਡਾ ਦਿਓ।
ਹਾਂ, ਐਸੀ ਗੱਲ ਨਹੀਂ ਹੈਗੀ।
ਅੱਛਾ,
ਜਿਨ੍ਹਾਂ ਦਾ ਸ਼ੌਕ ਹੈ ਆਪਣੀ ਜ਼ਬਾਨ ਨਾਲ, ਜਿਨ੍ਹਾਂ ਦਾ ਇਸ਼ਕ ਹੈ, ਉਹ ਲੋਕ ਕਿਤਾਬਾਂ ਲੈਂਦੇ ਨੇ, ਐਸੀ ਗੱਲ ਨਹੀਂ ਹੈਗੀ।
ਜਿੱਥੇ ਡਾ
ਲੇਕਿਨ ਇਹ ਕਿ ਆਮ ਰਿਵਾਜ ਨਹੀਂ ਹੈਗਾ।
ਰਿਵਾਜ ਨਹੀਂ ਹੈਗਾ।
ਰਿਵਾਜ ਚੂੰਕਿ ਉਰਦੂ ਜ਼ਬਾਨ ਪ੍ਰਚਲਿਤ ਹੈ ਹਰ ਪਾਸੇ ਨਾ, ਉਰਦੂ ਉਰਦੂ ਗੋਰਾ ਲਾ ਗਿਆ ਸੀ, ਅੱਗੋਂ ਇਹਨਾਂ ਵੀ ਉਸੇ ਨੂੰ।
ਜੀ ਬਿਸਮਿਲ੍ਲਾ, ਜੀ ਬਿਸਮਿਲ੍ਲਾ। ਮੈਂ ਨਾ ਸ਼ਾਨ ਵਿਰਕ, ਸ਼ਾਨ ਵਿਰਕ,
ਇਹ ਹੁਣ ਇਸ ਟਾਈਮ ਅਠਾਰਾਂ ਕਿਤਾਬਾਂ ਨੇ ਪਈਆਂ ਮੇਰੀਆਂ ਇੱਥੇ, ਔਰ ਇਹਨਾਂ ਅਠਾਰਾਂ ਕਿਤਾਬਾਂ ਜਿਹੜੀ ਸਾਡੀ ਕਾਸਟ ਹੈ ਉਹ ਤਿੰਨ ਹਜ਼ਾਰ ਰੁਪਏ ਸਿਰਫ।
ਅੱਛਾ ਅੱਛਾ
ਸ਼ਾਨ ਵਿਰਕ, ਸ਼ਾਨ ਵਿਰਕ, ਸ਼ਾਰਟ ਕਰਨਾ ਲੰਬਾ ਹੋ ਜਾਂਦਾ।
ਹਾਂ, ਮਤਲਬ ਇਹਦੇ ਵਿੱਚ ਮੈਂ ਇਹ ਬੱਚਿਆਂ ਦੀ ਕਿਤਾਬਾਂ ਬਣਾਈਆਂ ਨੇ, ਮਸਲਨ ਇਹ ਇਹ ਚਾਰ ਕਿਤਾਬਾਂ ਸਟੋਰੀ ਬੁੱਕਸ ਨੇ ਬੱਚਿਆਂ ਦੀਆਂ,
ਸ਼ਾਨ ਚੌਧਰੀ ਚੌਧਰੀ ਕਹਿੰਦੇ ਕਿ ਮੈਂ ਚੌਧਰੀ ਤੋਂ ਬੜਾ ਬਹੁਤ ਦੂਰ ਹਾਂ।
ਟਿਨੀ ਟਿਨੀ ਟੇਲ, ਟਾਈਨੀ ਟੇਲਸ,
ਬੱਚਿਆਂ ਦੀਆਂ ਸਟੋਰੀ ਬੁੱਕਸ, ਟਾਈਨੀ ਟੇਲਸ, ਇਹ ਸਾਦੀ ਦੀ ਕਹਾਣੀਆਂ, ਇਹ ਮੀਆਂ ਸਾਹਿਬ ਸਟੋਰੀ,
ਮੈਂ ਹੈ ਨਹੀਂ, ਮੈਂ ਹੈ ਨਹੀਂ,
ਜਨਾਬ।
ਹੰਟਰ ਡਬ ਹੌਕ ਐਂਡ ਸਨੇਕ।
ਮੈਂ ਨਹੀਂ ਹੈ
ਵਾਹ ਜੀ ਵਾਹ।
ਇਹ ਮੇਰੇ ਜਿਹਲਮ ਦੇ ਮਲੰਗ ਸਾਹਿਬ ਨੇ, ਮੌਲਵੀ ਮਜੀਦ ਮਲੰਗ, ਬਹੁਤ ਵੱਡਾ ਬੰਦਾ, ਹੀਰੋ ਹੈ ਜਨ Punjab ਦਾ।
ਅਸਲਾਮ ਅਲੈਕੁਮ ਸਭ ਮੇਰੇ ਭਰਾਵਾਂ ਨੂੰ ਸਾਰੇ। ਉਮੀਦ ਕਰਨਾ ਵੱਲ ਹੋਸੋ।
ਯਾਰ।
ਅੱਗੇ ਇਹ ਲੈਂਗੁਏਜ ਕਿਤਾਬਾਂ ਨੇ।
ਇਹ ਮੈਕ ਲਾ ਲਓ, ਮੈਕ ਲਾ ਲਓ,
ਕਿਤਾਬਾਂ।
ਇਹ ਸਾਡੀ ਡਿਕਸ਼ਨਰੀ ਬਣਾਈ ਹੈ ਤਿੰਨਾਂ ਜ਼ਬਾਨਾਂ 'ਚ।
ਮੈਕ ਲਾਓ,
ਇੱਕ ਮਿੰਟ,
ਅੱਛਾ,
ਮੈਕ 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 ਮੈਕ
ਇਹ ਸਾਡੀ ਨਾ ਡਿਕਸ਼ਨਰੀ ਤਿੰਨਾਂ ਜ਼ਬਾਨਾਂ 'ਚ ਹੈ, Punjabi.
ਬਹੁਤ ਨਿੱਕੀ ਏ, ਛੋਟੀ ਜਿਹੀ, ਮਤਲਬ ਕੋਈ ਇਬਤਦਾਈ
ਲਾ ਲਓ ਭਾਈ,
ਚਲੋ ਸੌ ਰੁਪਏ ਦੀ ਕਿਤਾਬ ਹੈ, ਚਾਰ ਸੌ
ਤੌਰ ਤੇ ਬੱਚਿਆਂ ਵਾਸਤੇ। ਅੱਛਾ
ਇੱਥੇ ਠੀਕ
ਅਲਫਾਜ਼, ਤਸਵੀਰਾਂ ਨੇ ਇਹਦੇ 'ਚ।
ਮੈਨੂੰ ਵਾਰੀ ਲਾ ਲਓ,
ਅੱਛਾ,
ਜੇ ਇਹਦੇ ਨੈਸਟ ਪੜ੍ਹਦੇ ਨੇ,
ਮੈਕ ਲੱਗ ਗਿਆ।
ਤੇ ਉਹਦੀ ਮੈਂ ਉੱਤੇ ਵਾਲੀਆਂ ਝੱਟ ਰੋਕੀ,
ਘੌਂਸਲਾ ਨਾਲ ਆਲਣਾ ਹੀ ਪੜ੍ਹ ਲੈਣ, ਕੀ ਫਰਕ ਪੈ ਜਾਂਦਾ?
ਆਲਣਾ ਠੀਕ ਹੈ। ਇਹ
ਤੇ ਇਹ ਸੌ ਸੌ
ਹਾਂ,
ਜਨਾਬ ਕਹਿੰਦੇ ਨੇ ਕਿ
ਰੁਪਏ। ਹਾਂ
ਉੱਤੇ ਵਾਲੀਆਂ ਝੱਟ ਕਿੰਨੇ ਰੋਕੀ ਨਹੀਂ ਚੱਲਣ ਦਿੰਦੇ,
ਅੰਗਰੇਜ਼ੀ, ਉਰਦੂ ਤੇ Punjabi ਤਾਂ ਕਿ ਬੱਚਿਆਂ ਨੂੰ ਥੋੜੀ Punjabi ਵੀ ਨਾਲ ਸਿਖਾਈ ਜਾਏ।
ਹਾਂ, ਇਹ ਦੋ ਲੈਟਰ ਵਰਡ
ਉੱਤੇ ਜਾ ਕੇ ਰੋਕ।
ਚਲੋ
ਅੱਛਾ,
ਡਿਕਸ਼ਨਰੀ ਹੈ Punjabi ਦੀ।
ਉਮੀਦ ਕਰਨਾ ਵੱਲ ਸੋ ਇਹ ਤੀਜੀ ਕਾਨਫਰੰਸ ਹੋ ਰਹੀ ਹੈ ਇੰਟਰਨੈਸ਼ਨਲ Punjabi ਦੀ ਤੇ ਜਨਾਬ ਸ਼ਾਨ ਵਿਰਕ
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ ਸਰ। ਇਹ ਜਨਾਬ Punjabi ਰਹਿਤਲ ਤੇ ਕਿਤਾਬਾਂ ਸਨ, ਤੁਸੀਂ ਉਹ ਦੇਖੀਆਂ। Punjab ਅਦਾਰਾ ਬਰਾਏ ਜ਼ਬਾਨ ਫਨ ਤੇ ਸਕਾਫਤ, ਇਹਦੇ ਵਿੱਚ ਜਨਾਬ ਜਿਹੜਾ ਇਸ ਟਾਈਮ ਉਹ
ਹਾਂਜੀ, ਓਕੇ
ਜਿਹੜਾ ਹੋਵੇ ਉਹਦੀ ਕਦਰ ਕਰੋ ਕਿ ਇਹਦੇ ਵਿੱਚ ਕਿਹੜਾ ਮਤਲਬ ਹੈ?
ਲੱਗਿਆ ਹੋਇਆ। ਇੱਥੇ ਜਨਾਬ ਨਾਲ ਰੋਟੀ ਪਾਣੀ ਵੀ ਚੱਲ ਰਿਹਾ, ਰੋਟੀ ਪਾਣੀ ਵੀ ਚੱਲੀ ਜਾ ਰਿਹਾ
ਲੋਕੀ ਚਾਹੁੰਦੇ ਜਿਹੜੀ ਜਿਹੜਾ
ਲੈ ਕਰ ਆਉਂਦੇ ਨੇ।
ਨਾਲ ਤੇ ਨਾਲ ਨਾਲ ਜਨਾਬ
ਵਾਹ।
ਜਿਹੜਾ।
ਸਾਰਾ ਜਿਹੜਾ ਉਹ ਵੀ ਚੱਲ ਰਿਹਾ। ਜਨਾਬ Punjabi ਯੋਧੇ ਜਨਾਬ Punjabi ਕਲਚਰ ਨੂੰ ਪ੍ਰਮੋਟ ਕਰ ਰਹੇ ਨੇ, ਪੱਗਾਂ ਸ਼ੱਗਾਂ ਬੰਨ੍ਹ ਕੇ ਸਾਰੇ ਦੋਸਤ ਸਾਡੇ ਹੈ। ਵਾਹ ਜੀ ਵਾਹ, ਕਹੋ ਜਨਾਬ ਕੋਸ਼ਿਸ਼ ਕਰ ਰਹੇ। ਚਲੋ ਜੀ। ਅੱਛਾ, ਇੱਥੇ ਜਨਾਬ ਅੱਗੇ ਇੰਟਰਵਿਊ ਚੱਲਦਾ ਪਿਆ ਇੱਕ। ਬੜੀ ਰੌਣਕ ਲੱਗੀ ਜੀ, Punjabi ਆਏ ਨੇ ਤੇ Punjabi ਬੈਠੇ ਨੇ ਜਨਾਬ। ਠੀਕ ਹੈ ਜੀ, ਰੌਣਕਾਂ ਚੱਲਦੀਆਂ ਪਈਆਂ। ਹਾਂ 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 ਹਾਂ। ਇਹ ਜਨਾਬ ਸਾਨੂੰ ਇੱਕ ਹੋਰ ਵੱਡੇ Punjabi ਮਿਲ ਗਏ ਨੇ ਜਨਾਬ।
ਸਰ ਚੌਧਰੀ ਸਾਹਿਬ, ਕੀ ਹਾਲ ਹੈ?
ਇਹ ਸਭ ਕੀ ਹਾਲ ਹੈ? ਲਓ ਜੀ, ਇੱਥੇ ਸਾਡੇ ਕੁਝ Punjabi ਮੇਰੇ ਯੋਧੇ ਸਿੰਘ ਵੀ ਆਏ ਨੇ ਜਨਾਬ, ਹੈ ਸਾਡੇ ਗੱਭਰੂ Punjab ਦੇ। ਕੀ ਹਾਲ ਹੈ ਜੀ? ਕਿੱਥੋਂ ਆਏ ਹੋ ਜਨਾਬ? ਪਾਕਿਸਤਾਨ ਚੋਂ, ਲਹਿੰਦੇ Punjab ਚੋਂ, ਚੜ੍ਹਦੇ Punjab ਚੋਂ?
ਲਹਿੰਦੇ Punjab, Lahore ਦੇ ਆ।
ਤੁਸੀਂ Lahore ਦੇ ਹੋ?
Lahore ਦੇ ਆ।
ਅੱਛਾ, Lahore ਦੇ ਹੋ, ਵਾਹ ਜੀ ਵਾਹ। ਤੇ ਕਿੱਦਾਂ ਇੱਥੇ ਆਪਣਾ ਕੀ ਕੀ ਮਾਹੌਲ ਦੇਖਿਆ?
ਬਹੁਤ ਕਮਾਲ ਮਾਹੌਲ ਹੈ ਇੱਥੇ ਦਾ, Punjabi ਬੰਦੇ ਆ ਤੇ
ਜਿੱਦੇ Punjabi ਹੋਣ ਉਹਦੇ ਮਾਹੌਲ ਨਾ ਹੋਵੇ, ਇਹ ਨਹੀਂ ਹੁੰਦਾ।
ਹਾਂ, ਇਹ ਗੱਲ ਤੇ
ਅੱਛਾ, ਤੇ ਇੱਕ ਜਿਹੜਾ ਆਪਣਾ ਚੜ੍ਹਦੇ ਚੜ੍ਹਦੇ Punjab ਦੇ ਕੁਝ ਹਿੰਦੁਸਤਾਨ ਦੇ ਲੋਕ ਜਿਹੜੇ ਨੇ ਉਹ ਪ੍ਰੋਪੇਗੈਂਡਾ ਕਰਦੇ ਨੇ ਜੀ, Punjab 'ਚ ਜਿਹੜੇ Sikh ਨੇ ਉਹਨਾਂ ਨੂੰ ਬਿਲਕੁਲ ਹੀ ਕੋਈ ਰਹਿਣ ਸਹਿਣ ਦੀ ਇਜਾਜ਼ਤ ਨਹੀਂ, ਮਾਰੇਗਾ ਲੁੱਟੇਗਾ ਕੋਈ ਚੱਕਰ। ਤੁਸੀਂ ਦੱਸੋ, ਤੁਸੀਂ ਤੁਹਾਡੀ ਕਿਸ ਤਰ੍ਹਾਂ Punjab ਦੇ ਵਿੱਚ, ਪਾਕਿਸਤਾਨ ਦੇ ਵਿੱਚ ਰਹਿ ਕੇ ਤੁਹਾਡੀ ਜਾਣੀ ਕਿ ਕਿਸ ਤਰ੍ਹਾਂ ਦੀ ਫੀਲਿੰਗਸ ਹੈ, ਕੀ ਆਪਣਾ ਸਮਝਦੇ ਹੋ?
ਪਾਕਿਸਤਾਨ 'ਚ ਰਹਿੰਦੇ ਹੋਏ ਤੇ ਫਿਰ Lahore 'ਚ ਰਹਿੰਦੇ ਹੋਏ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਮੈਂ ਬੇਸਿਕਲੀ ਹੈਗਾ ਪਿਸ਼ਾਵਰ ਦਾ ਤੇ ਹੁਣ ਇੱਥੇ ਇੱਥੇ ਆਇਆ Lahore, ਤੇ ਮੈਨੂੰ ਹੋ ਗਏ ਨੇ ਕੋਈ ਪੰਦਰਾਂ ਸਾਲ ਇੱਥੇ Lahore 'ਚ।
ਹੂੰ
ਤੇ ਪੰਦਰਾਂ ਸਾਲ ਦੇ ਵਿੱਚ ਨਾ ਅੱਜ ਤੱਕ ਮੈਂ ਨਹੀਂ ਵੇਖਿਆ ਕਿ ਕਿਸੇ ਨੇ, ਕਿਸੇ ਮੁਸਲਮਾਨ ਨੇ ਜਾਂ ਕਿਸੇ ਹੋਰ ਮਜ਼ਹਬ ਦੇ ਬੰਦੇ ਨੇ ਸਾਨੂੰ ਕੁਝ ਕਿਹਾ ਹੋਵੇ ਜਾਂ ਸਾਡੇ ਨਾਲ ਬਦਤਮੀਜ਼ੀ ਕੀਤੀ ਹੋਵੇ। ਜਿੱਥੇ ਵੀ ਜਾਈਏ ਸਾਨੂੰ ਜ਼ਿੰਦਾ ਮਿਸਾਲ
ਇਹ ਜ਼ਿੰਦਾ ਮਿਸਾਲ ਹੈਗੀ।
ਇਹ ਸਾਡੀਆਂ ਮਿਸਾਲਾਂ ਨੇ,
ਹੈਗੀ ਆ।
ਅੱਛਾ
ਇਹ ਸਾਡੇ ਨਾਲ ਸਾਡੇ ਨਾਲ ਚੌਵੀ ਘੰਟੇ ਸਾਡੇ ਨਾਲ ਹੀ ਰਹਿੰਦੇ ਨੇ ਰਾਫੇ ਰਾਂਝਾ ਸਾਹਿਬ।
ਇਹ ਸਾਡੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ।
ਇਹ ਰਾਫੇ ਰਾਂਝਾ ਸਾਹਿਬ ਨਾਲ ਜਨਾਬ ਇਹ ਮੁਸਲਿਮ Sikh ਭਾਈਚਾਰੇ ਦੀ ਮਿਸਾਲ ਤੁਸੀਂ ਦੇਖਦੇ ਪਏ ਜਨਾਬ ਇੱਥੇ, ਠੀਕ ਹੈ। ਸਭ ਲੋਕ ਤੁਸੀਂ ਜੱਫੀਆਂ ਪਾ ਰਹੇ ਨੇ, ਇੱਕ ਦੂਸਰੇ ਦੇ ਨਾਲ ਰਲ ਰਹੇ ਨੇ।
ਸਾਡੀ ਮਿਸਾਲ ਦਿੱਤੀ ਜਾਂਦੀ ਹੈ ਤੇ ਦਿੱਤੀ ਜਾਂਦੀ ਰਹੇਗੀ।
ਹੈਂ, ਅੱਛਾ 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 ਇਹ ਦੇਖੋ ਜਨਾਬ, ਇਹ ਦੋ Sikh ਭਾਈ ਨੇ ਤੇ ਇੱਕ ਮੁਸਲਮਾਨ ਦਰਮਿਆਨ ਜਨਾਬ ਯੋਧੇ ਗੱਭਰੂ ਸਾਡੇ Punjab ਦੇ ਜਿਹੜੇ ਨੇ ਇਹ ਖਲੋਤੇ ਨੇ। ਲੋ ਜੀ ਦੇਖ ਲਓ, ਜਿਹੜੇ ਕਹਿੰਦੇ ਨੇ ਕਿ ਜਨਾਬ ਇੱਥੇ ਪਾਕਿਸਤਾਨ ਵਿੱਚ ਸਿੱਖਾਂ Sikh ਮਹਿਫੂਜ਼ ਨਹੀਂ ਜਾਂ Sikh ਜਿਹੜੇ ਨੇ ਫਰੀਲੀ ਨਹੀਂ ਫਿਰ ਸਕਦੇ, ਇਹ ਫਿਰਦੇ ਪਏ ਨੇ। ਇਹ ਦੇਖੋ ਜਨਾਬ ਮਾਹੌਲ ਦੇਖੋ, Lahore ਹੈਗਾ, ਚੜ੍ਹਦਾ ਲਹਿੰਦਾ Punjab Lahore Punjabi Conference ਦੇ ਵਿੱਚ ਜਨਾਬ ਸਿੰਘ ਤੇ Punjabi ਸਾਰੇ ਜਿਹੜੇ ਇਕੱਠੇ ਰਲ ਕੇ ਜਨਾਬ। ਲਓ ਜੀ, Punjab ਦੇ Punjabi Conference ਵਿੱਚ ਲਹਿੰਦੇ Punjab ਦੇ ਵਿੱਚ ਮੇਰੇ ਨਾਲ ਮਿਲ ਗਏ ਨੇ ਮੈਨੂੰ ਜਨਾਬ ਜਸਵੰਤ ਸਿੰਘ ਗਿੱਲ ਹੋਰੀ। ਜਸਵੰਤ ਸਿੰਘ ਸਾਹਿਬ ਜੀ, ਤੁਸੀਂ ਦੱਸੋ Punjabi ਹੋ ਤੇ ਕਿੱਥੋਂ ਤੇ ਕਿੱਥੇ ਚਲੇ ਗਏ ਤੇ ਕਿੱਧਰ ਆਏ?
ਮੇਰਾ ਜਨਮ ਜ਼ਿਲ੍ਹਾ ਨਾਰੋਵਾਲ, ਪਿੰਡ ਨਿੱਦੋਕੇ, ਪਾਕਿਸਤਾਨ ਦਾ।
ਹਾਂ,
ਉਦੋਂ ਮੈਂ ਪੌਣੇ ਚਾਰ ਸਾਲ ਦਾ ਸੀ। ਸੰਤਾਲੀ ਦੀ ਵੰਡ ਤੋਂ ਬਾਅਦ ਅਸੀਂ ਇੰਡੀਆ ਚਲੇ ਗਏ।
ਇੰਡੀਆ ਚਲੇ ਗਏ, ਗੁਰਦਾਸਪੁਰ, ਠੀਕ ਹੈ।
ਉੱਥੇ ਅਸੀਂ ਗੁਰਦਾਸਪੁਰ ਸੈਟਲ ਹੋਏ। ਫਿਰ ਅਸੀਂ ਆਪਣੀ ਪੜ੍ਹਾਈ ਪੜੂਈ ਵਾਸਤੇ ਲੁਧਿਆਣੇ ਗਏ।
ਹੂੰ
ਉਸ ਤੋਂ ਬਾਅਦ ਉੱਥੇ ਹੀ ਸੈਟਲ ਹੋ ਗਏ।
ਹਾਂ,
ਮੇਰੇ ਬੱਚੇ ਆਸਟ੍ਰੇਲੀਆ ਚਲੇ ਗਏ ਤੇ ਦੋ ਹਜ਼ਾਰ ਤੇਰਾਂ ਚ ਮੈਂ ਆਪਣੇ ਬੱਚਿਆਂ ਦੇ ਕੋਲ ਆਸਟ੍ਰੇਲੀਆ ਚਲਾ ਗਿਆ।
ਅੱਛਾ, ਠੀਕ ਹੈ।
ਹੁਣ ਮੈਂ ਉੱਥੋਂ ਹੀ ਇੱਧਰ ਆਇਆ ਇਸ ਕਾਨਫਰੰਸ ਹਿੱਸਾ ਲੈਣ ਲਈ।
ਤੇ ਤੇ ਆਪਣਾ ਦੱਸੋ, ਇੱਥੇ ਸਾਡੇ ਲਹਿੰਦੇ Punjab ਵੱਲ Punjabi ਬੋਲਣ ਚੱਲਣ ਦਾ ਰਿਵਾਜ ਘੱਟ ਏ, ਨਹੀਂ ਹੈ, ਪੜ੍ਹਨ ਦਾ ਵੀ ਨਹੀਂ। ਤੇ ਤੁਸੀਂ ਦੱਸੋ, ਤੁਸੀਂ ਆਪਣਾ ਇਸ Punjabi language ਨੂੰ ਚੜ੍ਹਦੇ Punjab 'ਚ ਵੀ ਇਹੀ ਹਾਲ ਹੈ ਜਾਂ ਉੱਥੇ ਕੋਈ ਬਿਹਤਰੀ ਮਾਮਲਾ ਜਾਂ ਉਧਰ ਫਿਰ ਬਾਕੀ ਆਸਟ੍ਰੇਲੀਆ ਤਾਂ ਖੈਰ ਹੋਰ ਦੇਸ਼ ਹੀ ਹੋਰ ਹੈ?
ਆ ਦੇਖੋ, ਚੜ੍ਹਦੇ Punjab ਵਾਲੇ ਪਾਸੇ Punjabi ਜਿਹੜੀ ਹੈ ਨਾ, ਉਹਦੀ ਪੜ੍ਹਾਈ ਦਸਵੀਂ ਤੱਕ ਲਾਜ਼ਮੀ ਹੈ।
ਅੱਛਾ।
ਕੋਈ ਸਰਕਾਰੀ ਨੌਕਰੀ ਨਹੀਂ ਮਿਲਦੀ ਜੇ ਉਹਨੇ ਦਸਵੀਂ ਤੱਕ Punjabi ਨਹੀਂ ਪੜ੍ਹੀ ਹੋਈ ਤਾਂ।
ਅੱਛਾ।
ਸਰਕਾਰੀ ਨੌਕਰੀ ਜੇ ਮਿਲ ਵੀ ਜਾਵੇ ਤਾਂ ਉਹਨੂੰ ਦੋ ਸਾਲ ਦੇ ਅੰਦਰ ਅੰਦਰ ਦਸਵੀਂ ਤੱਕ ਦੀ Punjabi ਪੜ੍ਹਾਈ ਉਹਦੀ ਕਰਨੀ ਪਏਗੀ।
ਹੂੰ
ਜਿਹੜਾ ਮੀਡੀਅਮ ਹੈ ਉਹ Punjabi ਵੀ ਹੈ, Punjabi ਵਿੱਚ ਹੀ ਹੈਗਾ।
ਹੂੰ
ਪੋਸਟ ਗ੍ਰੈਜੂਏਸ਼ਨ ਜਾ ਕੇ ਤੁਹਾਡੇ ਹੋਰ ਮੀਡੀਅਮ ਹੋ ਸਕਦੇ ਨੇ, ਉਹ ਹਿੰਦੀ ਵੀ ਹੋ ਸਕਦਾ ਹੈ, ਉਹ ਇੰਗਲਿਸ਼ ਵੀ ਹੋ ਸਕਦਾ ਹੈ, ਉਹ ਉਰਦੂ ਵੀ ਹੋ ਸਕਦਾ ਹੈ।
ਅੱਛਾ। ਹੂੰ ਸਹੀ।
ਠੀਕ ਹੈ ਜੀ। ਲੇਕਿਨ ਜਿਹੜੇ ਟੀਚਰ ਪੜ੍ਹਾਉਣਗੇ ਉਹ Punjabi ਵੀ ਬੋਲ Punjabi ਵਿੱਚ ਵੀ ਬੋਲ ਲੈਂਦੇ ਨੇ, ਇੰਗਲਿਸ਼ ਵਿੱਚ ਵੀ ਬੋਲ ਲੈਂਦੇ ਨੇ, ਹਿੰਦੀ ਵਿੱਚ ਵੀ ਬੋਲ ਲੈਂਦੇ ਨੇ।
ਹੂੰ
ਹਿੰਦੀ ਤੇ ਉਰਦੂ ਬੋਲਣ ਵਿੱਚ ਤੇ ਫਰਕ ਹੀ ਨਹੀਂ ਪਤਾ ਲੱਗਦਾ, ਤੇ ਲਿਖਣ 'ਚ ਫਰਕ ਹੈ ਨਾ, ਬੋਲਣ ਤੇ ਫਰਕ ਕੋਈ ਨਹੀਂ।
ਹੂੰ
ਸੋ ਇਸ ਲਈ ਇਸ ਲਈ ਫਿਰ ਉਸ ਪਾਸੇ ਜਿਹੜੀ Punjabi ਜ਼ਬਾਨ ਹੈ Punjab ਦੇ ਵਿੱਚ ਪੜ੍ਹਾਉਣੀ ਹਰ ਸਕੂਲ ਹੀ ਲਾਜ਼ਮੀ ਹੈ, ਹਰ ਸਕੂਲ ਹੀ ਲਾਜ਼ਮੀ।
ਹੂੰ ਹਾਂ, ਹੂੰ ਹਰ ਸਕੂਲ ਲਾਜ਼ਮੀ ਹੈ। ਤੇ ਤੁਹਾਨੂੰ ਕਿੱਦਾਂ ਲੱਗਿਆ ਜੀ ਲਹਿੰਦੇ Punjab ਚ ਆ ਕੇ, Lahore ਆ ਕੇ ਖਾਸ ਤੌਰ ਤੇ, ਤੇ ਵਾਪਸ ਪਾਕਿਸਤਾਨ ਆਏ ਹੋ?
ਮੈਨੂੰ ਦੇਖੋ, ਮੈਂ ਦੂਜੀ ਵਾਰੀ ਆਇਆ, ਪਹਿਲੀ ਵਾਰੀ ਉੱਨੀ ਸੌ ਵੀਹ ਸੌ ਬਾਈ ਚ ਆਇਆ ਸੀ।
ਅੱਛਾ, ਵੀਹ ਸੌ ਬਾਈ ਚ।
ਹੁਣ ਮੈਂ ਆਪਣੀ ਵਾਈਫ ਨਾਲ ਤੇ ਬੇਟੇ ਨਾਲ ਆਇਆ।
ਵਾਈਫ ਇਹਨਾਂ ਦੇ ਬੇਟੇ ਪਤਨੀ ਹੁਣ ਜਿਹਨਾਂ ਬੈਠੇ ਨੇ ਜਨਾਬ, ਉਹ ਵੀ ਇਹ ਸਾਡੇ ਨਾਲ ਹੀ ਪਰੇ।
ਹਾਂਜੀ, ਤੇ ਇਸ ਕਰਕੇ ਅਸੀਂ ਬੜਾ ਅੱਛਾ ਲੱਗ ਰਿਹਾ ਮੇਰੇ ਬੇਟੇ ਨੂੰ, ਮੈਨੂੰ ਬਹੁਤ ਅੱਛਾ ਲੱਗ ਰਿਹਾ।
ਅੱਛਾ,
ਬਹੁਤ ਸਾਰੇ ਲੋਕ ਜਿਹੜੇ ਅਸੀਂ ਟੀਵੀ ਚੈਨਲਾਂ ਤੇ ਵੇਖਦੇ ਆ, ਇੱਥੇ ਫਿਜ਼ੀਕਲੀ ਮਿਲ ਰਹੇ ਨੇ ਔਰ ਸਾਰਿਆਂ ਨੂੰ ਬੜਾ ਚਾਅ ਹੈ ਇਸ ਗੱਲ ਦਾ ਔਰ ਇਹ ਉਤਸ਼ਾਹ ਜਿਹੜੇ ਲੋਕ ਇੱਥੇ ਆਏ ਹੋਏ ਨੇ ਕਿ Punjabi 'ਚ ਗੱਲ ਹੋਵੇ, Punjabi ਸਾਡੀ ਜ਼ਬਾਨ ਹੈ ਔਰ ਉਹਦੇ ਸਾਨੂੰ ਗੱਲ ਲਿਖਣ ਨੂੰ ਭਾਵੇਂ ਤੁਸੀਂ ਉਹਨੂੰ ਪਰਸ਼ੀਅਨ ਸਕ੍ਰਿਪਟ 'ਚ ਲਿਖ ਲਵੋ, ਲਿਖ ਲਓ, ਕੋਈ ਗੱਲ ਨਹੀਂ, ਪਰ ਬੋਲਣਾ ਬੋਲਣ 'ਚ ਕਾਹਦਾ ਬੋਲਣ 'ਚ ਕੀ ਫਰਕ ਹੈ?
ਅੱਛਾ ਅੱਛਾ। ਹਾਂ ਹਾਂ ਹੂੰ ਹੂੰ ਲਿਖ ਲਓ, ਬੋਲਣ 'ਚ ਕੋਈ ਫਰਕ ਨਹੀਂ। ਹਾਂ, ਲਿਖਣ 'ਚ, ਪੜ੍ਹਨ 'ਚ ਜ਼ਰਾ ਮਸਲਾ ਹੁੰਦਾ।
ਜਿਹੜੇ ਜਿਹੜੇ ਲੋਕ ਸਾਰੇ Punjabi ਬੋਲਦੇ ਨੇ, ਉਹਨਾਂ ਨੂੰ ਲਿਖਣਾ ਤੇ ਕੁਝ ਵੀ ਨਹੀਂ, ਉਹਨਾਂ ਨੂੰ ਤਾਂ ਲਿਖਣਾ ਉਰਦੂ ਵੀ ਨਹੀਂ ਆਉਂਦਾ ਫਿਰ, ਤੇ ਜੇ ਨਹੀਂ ਆਉਂਦਾ ਤਾਂ Punjabi ਤੇ ਫਿਰ ਵੀ ਹੈਗੇ ਨੇ ਨਾ।
ਹਾਂ, Punjabi ਤੇ ਫਿਰ ਵੀ ਹੈਗੇ। ਠੀਕ।
ਸੋ ਇਸ ਲਈ ਜਿਹੜਾ ਇੱਕ ਦਿਮਾਗ ਦੇ ਬਹਿ ਗਿਆ ਕਿ Punjabi ਨੂੰ ਪਰਸ਼ੀਅਨ 'ਚ ਲਿਖੋ, ਜਿਹਦੇ 'ਚ ਮਰਜ਼ੀ ਲਿਖੋ, ਬੋਲੋ।
ਹੂੰ ਹੂੰ
ਸੋ ਮੈਂ ਤਾਂ ਸਮਝਦਾ ਕਿ ਜਿਹੜੀ ਬੜੀ ਕੋਸ਼ਿਸ਼ ਅੱਛੀ ਹੋ ਰਹੀ ਹੈ, ਜਿਹੜੇ ਲੋਕ ਆਏ ਨੇ ਬੜੇ ਜੋਸ਼ੋ ਖਰੋਸ਼ ਨਾਲ ਆਏ ਹੋਏ ਨੇ ਔਰ ਤੁਹਾਡੇ ਛੋਟੇ ਛੋਟੇ ਜਿਹੜੇ ਚੈਨਲਸ ਨੇ, ਇਹਨਾਂ ਰਾਹੀਂ ਲੱਖਾਂ ਲੋਕਾਂ ਤੱਕ ਸੁਨੇਹਾ ਪਹੁੰਚੇਗਾ।
ਹਾਂ ਹੂੰ ਸੁਨੇਹਾ ਪਹੁੰਚੇਗਾ ਜੀ, ਬਿਲਕੁਲ।
ਹਾਂਜੀ, ਇਹ ਮਿਹਰਬਾਨੀ, ਮਿਹਰਬਾਨੀ।
ਬਹੁਤ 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 ਧੰਨਵਾਦ, ਬਹੁਤ ਬਹੁਤ ਜਸਵੰਤ ਜੀ।
ਕਰਦੇ ਬੁੱਢੜੇ ਹੋ ਗਏ ਅਸੀਂ ਮੁੱਲਾ ਪੰਡਤ ਸਾਰੇ, ਰੱਬ ਦਾ ਖੋਜ ਖੁਰਾ ਨਾ ਮਿਲਿਆ, ਇੱਥੇ ਸਜਦੇ ਕਰ ਕਰ ਹਾਰੇ। ਸੋਹਣਾ ਰੱਬ ਤਾਂ ਤੇਰੇ ਅੰਦਰ ਵਸਦਾ, ਇਨ ਵਿੱਚ ਕੁਰਾਨ ਇਸ਼ਾਰੇ। ਕਿ ਬੁੱਲੇ ਸ਼ਾਹ ਰੱਬ ਉਹਨੂੰ ਮਿਲਦਾ, ਜਿਹੜਾ ਯਾਰ ਤੋਂ ਤਨ ਮਨ ਵਾਰੇ। ਵੇ ਮਾਇਆ ਤੇਰੇ
ਵੇਖਣ ਨੂੰ,
ਵੇ ਮਾਇਆ, ਵੇ ਮਾਇਆ, ਵੇ ਢੋਲਾ ਤੇਰੇ ਵੇਖਣ ਨੂੰ, ਐਨ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦਾ, ਸੁੱਕ ਜਾਂਦੇ ਵਾਂਗ ਉਹ ਕਾਨਿਆਂ ਦੇ। ਬਾਬਾ ਜੀ ਬੁੱਲੇ ਸ਼ਾਹ ਸਰਕਾਰ ਫਰਮਾਉਂਦੇ ਨੇ, ਐਨ ਇਸ਼ਕ ਐਨ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦਾ, ਸੁੱਕ ਜਾਂਦੇ ਵਾਂਗ ਉਹ ਕਾਂਦਿਆਂ ਦੇ। ਕੁਝ ਸੁੱਕ ਜਾਂਦੇ, ਕੁਝ ਮੁੱਕ ਜਾਂਦੇ, ਕੁਝ ਮਰ ਜਾਂਦੇ ਨਾਲ ਨੇ ਤਾਨਿਆਂ ਦੇ। ਕਈਆਂ ਇਸ਼ਕ ਦਾ ਨਾਂ ਬਦਨਾਮ ਕੀ, ਐਨ ਇਸ਼ਕ ਦੇ ਕੈਦੀ ਨਹੀਂ ਛੁੱਟਦੇ, ਕੈਦੀ ਛੁੱਟ ਜਾਂਦੇ ਜੇਲ੍ਹ ਖਾਨਿਆਂ ਦੇ। ਉਹ ਜਦੋਂ ਮੌਤ ਨਿਮਾਣੀ ਦਾ ਪਵੇ ਫੇਰਾ, ਅਕਲ ਨਹੀਂ ਰਾਂਦੀ ਵਿੱਚ ਦਾਨਿਆਂ ਦੇ। ਵੇ ਮਾਇਆ ਤੇਰੇ
ਵੇਖਣ ਨੂੰ,
ਮਜ਼ਾ ਨਹੀਂ ਆਇਆ ਪੰਜਾਬੀਓ। ਵੇ ਮਾਇਆ
ਤੇਰੇ ਵੇਖਣ ਨੂੰ, ਚਰਖਾ ਗਲੀ
ਚੁੱਕੀ ਦੇ ਵਿੱਚ ਡਾਵਾਂ, ਵੇ ਲੋਕਾਂ ਭਾਣੇ ਸੂਤ ਕੱਤਦੀ, ਤਨ ਤੇਰੀਆਂ ਯਾਦਾਂ ਦੀ ਮੈਂ ਪਾਵਾਂ। ਇੱਟ ਖੜਕਾ ਦੁੱਕੜ ਵੱਜੇ, ਤੱਤਾ ਹੋਵੇ ਚੁੱਲ੍ਹਾ। ਸੁਭਾਨ ਅੱਲਾਹ, ਸੁਭਾਨ ਅੱਲਾਹ। Punjabi ਐਡਾ ਚੁੱਪ ਨਹੀਂ ਰਹਿੰਦੇ।
ਓ Punjabi ਓਏ Punjabi, ਓ ਲਾਹੌਰੀ ਪੇਂਡੂ, ਲਾਹੌਰੀ ਸ਼ਹਿਰੀ।
ਇੱਟ ਖੜਕਾ ਕੀ ਕਹਿ ਰਿਹਾ? ਇੱਟ ਖੜਕਾ ਦੁੱਕੜ ਵੱਜੇ, ਤੱਤਾ ਹੋਵੇ ਚੁੱਲ੍ਹਾ। ਆਉਣ Punjabi ਤੇ ਰਲ ਮਿਲ ਬਹਿ ਜਾਏ, ਫਿਰ ਰਾਜ਼ੀ ਹੋਵੇ ਬੁੱਲ੍ਹਾ। ਵੇ ਮਾਇਆ ਤੇਰੇ ਪਰ ਚਰਖੇ ਦੀ ਹੂ ਕਰਦੇ ਓਲੇ, ਯਾਦ ਤੇਰੀ ਦਾ ਤੂੰਬਾ ਬੋਲੇ। ਵੇ ਨਿੰਮਾ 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 ਗੀਤ ਛੇੜ ਕੇ, ਤੰਦ ਕੱਤਦੀ ਉਲਾਰੇ ਥਾਵਾਂ, ਵੇ ਮਾਹੀਆ ਤੇਰੇ ਵੇਖਣ ਨੂੰ ਚੁੱਕ ਚਰਖਾ ਗਲੀ ਦੇ ਵਿੱਚ ਡਾਹਵਾਂ, ਵੇ ਲੋਕਾਂ ਭਾਣੇ ਸੂਤ ਕੱਤਦੀ, ਤੰਦ ਤੇਰੀਆਂ ਯਾਦਾਂ ਦੀ ਮੈਂ ਪਾਵਾਂ।
ਲਓ ਜੀ, ਆਪਣੇ ਨਾਲ Sikh ਸਿੰਘ ਭਰਾ, ਸਿੰਘ ਯੋਧੇ ਜੁੜ ਗਏ ਨੇ, ਭਾਗਦੀਪ ਸਿੰਘ ਹੁਰੀਂ। ਇਹਨਾਂ ਨੂੰ ਪੁੱਛਦੇ ਆ। ਭਾਗ ਜੀ, ਕਿੱਥੋਂ ਆਏ ਤੇ ਕਿੱਧਰ ਗਏ ਤੇ ਕਿੱਥੇ ਦੇ ਹੋ?
ਜੀ, ਮੈਂ ਜੀ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ।
ਅੱਛਾ।
ਤੇ ਲਾਗੇ ਸਾਡਾ ਪਿੰਡ ਹੈ ਵੈਣੀ ਸੂਬਾ ਸਿੰਘ।
ਇਹ ਬਿਲਕੁਲ Lahore ਤੋਂ ਇੱਥੋਂ ਕੋਈ ਵੀਹ ਪੰਜੀ ਕਿਲੋਮੀਟਰ ਦੂਰ ਹੈ ਜੀ ਅੰਮ੍ਰਿਤਸਰ, ਬਿਲਕੁਲ।
ਜੀ ਜੀ ਬਿਲਕੁਲ।
ਹਾਂ।
ਤੇ ਬਾਕੀ ਬਹੁਤ ਵਧੀਆ ਲੱਗਾ ਇੱਥੇ ਆਣ ਕੇ। ਤੇ
ਵੈਸੇ ਸੈਟਲ ਕਿੱਥੇ ਹੋ, ਕਿੱਥੇ ਜ਼ਿੰਦਗੀ ਕਿੱਥੇ ਚੱਲਦੀ ਪਈ?
ਅਹ ਵੈਸੇ ਮੈਂ ਅਮਰੀਕਾ ਰਹਿੰਦਾ ਜੀ।
ਅਮਰੀਕਾ।
ਕੈਲੀਫੋਰਨੀਆ ਜੀ।
ਅੱਛਾ, ਕੈਲੀਫੋਰਨੀਆ ਚੋਂ।
ਜੀ ਜੀ।
ਕੈਲੀਫੋਰਨੀਆ 'ਚ ਆਪਣੇ ਬੜੇ ਬਹੁਤ ਜ਼ਿਆਦਾ ਸਾਡੇ ਦੋਸਤ ਯਾਰ ਨੇ ਉੱਥੇ ਕੈਲੀਫੋਰਨੀਆ ਵਿੱਚ। ਅੱਛਾ, ਤੇ ਕਿਸ ਤਰ੍ਹਾਂ ਲੱਗਾ ਜੀ Punjab, ਚੱਲ ਲੈਂਦੇ Punjab ਆ ਕੇ?
ਬਹੁਤ ਵਧੀਆ ਲੱਗਾ, ਬਹੁਤ ਜ਼ਿਆਦਾ ਲੋਕੀ ਜਿਹਨੂੰ ਕਹਿੰਦੇ ਵਾਰਮ welcome, ਨਿੱਘਾ ਸਵਾਗਤ ਕਰਦੇ।
ਨਿੱਘਾ ਸਵਾਗਤ ਹੋਇਆ ਇੱਥੇ, Punjabi ਸੁਭਾਅ ਹੀ ਇਸ ਤਰ੍ਹਾਂ ਦਾ ਜੀ, ਕੀ ਕਰੀਏ। ਅੱਛਾ।
ਤੇ ਜਿਸ ਤਰ੍ਹਾਂ ਛੋਟੇ ਬੱਚੇ ਆ, ਉਹ ਵੀ ਫੋਟੋਆਂ ਖਿਚਾਉਣਾ ਚਾਹੁੰਦੇ ਨਾਲ।
ਹਾਂ।
ਹੋਰ ਜਿੱਦਾਂ ਬਾਜ਼ਾਰ ਜਾਈਦਾ, ਬਹੁਤ ਲੋਕੀ ਰਿਸਪੈਕਟ ਕਰਦੇ, ਬਹੁਤ ਜ਼ਿਆਦਾ ਵਧੀਆ। ਇੱਕ ਸਮਝ ਲਓ ਵੀ ਇਦਾਂ ਲੱਗਦਾ ਹੀ ਨਹੀਂ ਕਿ ਕਿਤੇ ਬੇਗਾਨੇ ਥਾਂ ਤੇ ਆਏ।
ਬੇਗਾਨੇ ਥਾਂ ਤੇ ਆਏ।
ਹਾਂ, ਇਦਾਂ ਦਾ ਕੋਈ ਮਾਹੌਲ ਨਹੀਂ ਹੈ, ਵਧੀਆ।
ਬਸ ਪ- ਪੱਗਾਂ ਨਹੀਂ ਬੰਨੀਆਂ, ਬਾਕੀ ਸਾਰੇ ਕਜੰਦਰ Punjabi ਜਿਹੜੇ ਨੇ ਉਹ ਨਿੱਘੇ ਸੁਭਾਅ ਦੇ ਨੇ ਸਾਰੇ।
ਹਾਂਜੀ ਬਿਲਕੁਲ, ਉਹ ਤੇ ਵੇਖੋ ਅਹ ਜਿੱਦਾਂ ਫਿਰ ਲਾ ਲਓ ਕਿ ਰਿਲੀਜਨ ਚੇਂਜ ਹੋ ਜਾਂਦਾ। ਹੁਣ ਜਿੱਦਾਂ ਮੈਂ ਵੀ ਗਿੱਲ ਆ ਇੱਥੇ, ਅੰਜੂ ਹੋਣੀ ਵੀ ਗਿੱਲ ਨੇ, ਤੇ ਫਿਰ ਇਦਾਂ ਹੀ ਢਿੱਲੋਂ, ਸੰਧੂ ਸਾਰੇ ਹੀ
ਗਿੱਲ ਨੇ, ਹਾਂ। ਸੰਧੂ ਸਰ, ਢਿੱਲੋਂ, ਸੰਧੂ, ਗਿੱਲ, ਚੀਮੇ, ਚੱਠੇ ਸਾਰੇ ਜਿਹੜੇ ਲੱਗੇ ਹਾਂ, ਬਿਲਕੁਲ ਇਸੇ ਤਰ੍ਹਾਂ।
ਉਹੀ ਨੇ, ਉਦਾਂ ਹੀ ਉਧਰ ਨੇ ਸਾਡੇ। ਤੇ ਸੋ ਇਸ ਕਰਕੇ ਕੋਈ ਫਰਕ ਨਹੀਂ ਆ, ਸਾਰਾ ਕੁਝ ਉਹੀ ਆ। ਉਹ ਮਤਲਬ ਜਿੱਦਾਂ ਆਪਣਾ ਰੋਟੀ ਪਾਣੀ, ਗੱਲਬਾਤ ਦਾ ਸਿਲਸਿਲਾ, ਸਾਰਾ ਕੁਝ, ਕੁਝ ਵੀ ਫਰਕ ਨਹੀਂ। ਬਾਕੀ ਆਪਾਂ ਤੇ ਇਹ ਤੁਹਾਡੇ ਚੈਨਲ ਦੇ ਥਰੂ ਸਾਰਿਆਂ ਨੂੰ ਇੱਕ ਕਹਿੰਦੇ ਕਿ ਰਿਕੁਐਸਟ ਕਰਦੇ ਵੀ ਬੱਚਿਆਂ ਨੂੰ Punjabi ਪੜ੍ਹਾਓ।
Punjabi ਪੜ੍ਹਾਓ।
ਇਹ ਮੈਥੋਂ ਹੀ ਸਟਾਮ ਕਰਾ ਲੈ, ਉਹਨੇ ਗੱਲ ਤੂੰ ਫਿਰ ਜਾ।
ਇਹ ਮੁੜ ਚਲੋ ਸੋ ਬਿਨਾ ਇੰਜ ਲਾਉਣਾ ਨਾ।
ਜਿਵੇਂ ਵੀ ਲੱਗਦਾ ਲਾ ਲਓ।
ਚਲੋ ਜੀ।
ਦਾ ਨਾ ਲਾਣਾ ਬਸ, ਬਾਕੀ।
ਆਪਾਂ ਇੱਕੋ ਜਿਹੇ ਹੈਗੇ। ਕੋਈ ਵੀ ਆਪਣੀ ਮਾਂ ਨਹੀਂ ਭੁੱਲਦਾ।
ਖਾਜਾ ਸਾਹਿਬ, ਇੱਧਰ ਆਓ। ਹਾਂਜੀ।
ਕੋਈ ਵੀ ਆਪਣੀ ਮਾਂ ਨਹੀਂ ਭੁੱਲਦਾ, ਮੈਂ Punjabi ਤਾਂ ਨਹੀਂ ਭੁੱਲਦਾ। ਤੇ ਬਰਕੱਲੀ ਨੂੰ ਕਬਰ ਦੇ ਵਿੱਚ ਵੀ, ਬਰਕੱਲੀ ਨੂੰ ਕਬਰ ਦੇ ਵਿੱਚ ਵੀ ਸਾਡਾ ਅਹਿਮਦ ਖਾਨ ਨਹੀਂ ਭੁੱਲਦਾ। ਮਿਹਰਬਾਨੀ।
ਲਓ ਜੀ, ਜਿਨ੍ਹਾਂ ਨੇ ਇਹ ਮੇਲਾ ਲਾਇਆ ਹੋਇਆ Punjabi Conference ਦਾ, ਨਾਸਰ ਢਿੱਲੋਂ ਹੁਣੀ ਜਨਾਬ ਆਰਗੇਨਾਈਜ਼ਰ ਨੇ, ਮਿਲ ਗਏ ਨੇ ਮੈਨੂੰ ਇੱਥੇ, ਤੇ ਮੈਂ ਕਿਹਾ ਇਹਨਾਂ ਨਾਲ ਵੀ ਗੱਲ। ਢਿੱਲੋਂ ਸਾਹਿਬ, ਕਿੰਨੀ ਕੀ- ਕੀ- ਕੀ ਸੰਘਰਸ਼ ਕੀਤਾ ਇਹਦੇ ਵਾਸਤੇ, ਇੰਨਾ ਇੰਨਾ ਮੇਲਾ ਲਾਉਣ ਵਾਸਤੇ ਕਿੰਨੀ ਕਿੰਨੀ ਕੁ ਮਿਹਨਤ ਕਰਨੀ ਪਈ?
ਵੈਸੇ ਤਾਂ ਅਸੀਂ ਪਿਛਲੇ ਕੋਈ ਦਸ ਸਾਲ ਤੋਂ ਲੱਗੇ ਆ, ਮਤਲਬ ਵੀ ਪੰਜਾਬੀਆਂ ਦੇ ਇਕੱਠ ਨੂੰ ਲੈ ਕੇ, ਲੇਕਿਨ ਪ੍ਰੋਪਰ ਤੁਸੀਂ ਤਿੰਨ ਸਾਲ ਤੋਂ ਹੀ ਤੀਸਰੀ International Punjabi Conference ਆ, ਐਸ ਵਾਰੀ ਥੋੜ੍ਹਾ ਜਿਹਾ ਅਸੀਂ ਥੋੜ੍ਹਾ ਜਿਹਾ ਸਟੈਪ ਫਾਰਵਰਡ ਕਰਕੇ ਕੀਤਾ ਵੀ ਅਸੀਂ ਦੋ ਮਹੀਨੇ ਪਹਿਲਾਂ ਸਟਾਰਟ ਕਰ ਦਿੱਤਾ ਸੀ ਵੀ ਸਾਰੇ ਸ਼ਹਿਰਾਂ 'ਚ ਮਤਲਬ ਵੀ ਹਫ਼ਤੇ 'ਚ ਦੋ ਦਿਨ ਰੱਖੇ ਸੀ।
ਕੰਪੇਨ ਚਲਾਈ ਤੁਸੀਂ ਕਹਿ ਲਓ, ਪ੍ਰਚਾਰ ਕੀਤਾ।
ਕੰਪੇਨ ਚਲਾਈ ਹੈ, ਪਿੰਡਾਂ ਥਾਵਾਂ, ਯੂਨੀਵਰਸਿਟੀਆਂ, ਕਾਲਜਾਂ 'ਚ ਜਾ ਕੇ ਲੋਕਾਂ ਨੂੰ ਕਿਹਾ ਕਿ ਤੁਸੀਂ ਆਓ, ਇਹ ਸਾਡੀ ਆਪਣੀ ਗੱਲ ਹੈ, Punjab ਦੀ ਗੱਲ ਹੈ, ਆਓ ਮਤਲਬ ਗਵਰਨਮੈਂਟ ਅੱਗੇ ਰੱਖੀਏ ਸਾਡੇ ਮਸਲੇ ਮਸਾਇਲ ਕੀ ਨੇ।
ਹੂੰ
ਸੋ ਤੁਸੀਂ ਵੇਖ ਸਕਦੇ ਹੋ ਫਿਰ ਰੌਣਕ ਅੱਜ ਪਹਿਲੇ ਦਿਨ ਇੰਨੀ ਲੱਗੀ ਆ, ਤੇ ਕੱਲ ਪਰਸੋਂ ਵਾ ਤੇ ਹੋਰ ਇੱਥੇ ਦੋ ਦਿਨ ਇਸੇ ਤਰ੍ਹਾਂ ਹੀ ਇੱਕ ਮੇਲੇ ਨੁਮਾ ਵਾ।
ਬਹੁਤ ਵਧੀਆ।
ਤੇ ਜਿਵੇਂ ਸਵੇਰੇ ਇੱਥੇ ਐਜੂਕੇਸ਼ਨ ਮਿਨਿਸਟਰ ਆਏ ਸੀ ਤੇ ਉਹ ਅਨਾਉਂਸਮੈਂਟ ਕਰਕੇ ਗਏ ਆ ਵੀ ਅਸੀਂ ਅਗਲੇ ਸਾਲ ਜਿਹੜਾ ਨਵਾਂ ਸਾਲ ਬੱਚਿਆਂ ਦਾ ਆਉਣਾ ਵਾ ਸਟੱਡੀ ਦਾ, ਤੇ ਉਹਦੇ 'ਚ ਅਸੀਂ ਪ੍ਰੋਪਰ ਸਕੂਲਾਂ 'ਚ, ਪ੍ਰਾਇਮਰੀ ਸਕੂਲ 'ਚ ਲਾਗੂ ਕਰਨ ਜਾ ਰਹੇ ਹਾਂ।
ਹੂੰ ਵੀਹ ਸੌ ਛੱਬੀ, ਹਾਂ,
ਉਹਦੇ ਲਈ ਐਕਸਪਰਟ ਵੀ ਉਹਨਾਂ ਨੇ ਮੰਗੇ ਨੇ ਜਿਹੜੇ Punjabi ਕਰਿਕੂਲਮ ਨੂੰ ਡਿਜ਼ਾਈਨ ਕਰਨਗੇ।
ਅੱਛਾ,
ਫਿਰ ਉਹ ਅੱਜ ਸਵੇਰੇ ਆਏ ਸੀ ਅੱਧੇ ਘੰਟੇ ਵਾਸਤੇ, ਤੇ ਹੁਣ ਮੈਨੂੰ ਫੇਰ ਫੋਨ ਆਇਆ ਸੀ ਵੀ ਯਾਰ ਮੇਲਾ ਬੜਾ ਵਧੀਆ, ਮੈਂ ਰਾਤੀ ਫੇਰ ਆਉਣਾ, ਤੇ ਉਹ ਫੇਰ ਆ ਰਿਹਾ।
ਹੂੰ ਅੱਛਾ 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 ਅੱਛਾ
ਮਤਲਬ ਇਹ ਆ ਵੀ ਇਹ ਇਕੱਲੀ ਕਾਨਫਰੰਸ ਨਹੀਂ ਹੈ ਵੀ ਜਿਹੜੇ ਕਾਨਫਰੰਸ ਸੋਚ ਜਾਂਦੇ ਵੀ ਸ਼ਾਇਦ ਕੋਈ ਉਹ ਗੱਲਾਂ ਹੀ ਹੋਣੀਆਂ।
ਕੁਛ ਗੱਲਾਂ ਹੋਣੀਆਂ ਸਿਰਫ, ਬਾਕੀ ਆਪਣਾ
ਇੱਥੇ ਰੌਣਕ ਮੇਲਾ ਵੀ ਪੂਰਾ ਵਾ, ਤੁਹਾਡੇ ਸਾਹਮਣੇ ਪੂਰਾ ਮੇਲੇ ਦਾ ਮਾਹੌਲ ਹੈ।
ਨਹੀਂ ਹੈ।
ਤੇ ਸਾਡਾ ਆਖਰੀ ਸਾਡਾ ਸੈਸ਼ਨ ਉਹ ਸਿੰਗਿੰਗ ਦਾ ਹੁੰਦਾ। ਵੈਸੇ ਤੇ ਦੋ ਸੈਸ਼ਨ ਅਸੀਂ ਰੋਜ਼ ਰੱਖੇ ਆ, ਲੇਕਿਨ ਸ਼ਾਮ ਵਾਲਾ ਜਿਹੜਾ ਹੁੰਦਾ ਉਹ ਇੱਕ ਅਖਾੜਾ ਹੁੰਦਾ ਪ੍ਰੋਪਰ ਪੂਰਾ ਰਿਵਾਈਵਲ, ਜਿਹੜੇ ਪਿਛਲੀ ਪਿੱਛੇ ਸਾਡੇ ਸਾਡੇ ਤੋਂ ਵੱਡੇ ਜਿਹੜੇ ਆਰਟਿਸਟ ਸਨ ਪਿੱਛੇ, ਜਿਵੇਂ ਰਾਗੀ ਨੇ ਉਹ ਹੋਣਗੇ, ਫਿਰ Punjab ਦੇ ਜਿਹੜੇ ਸਿੰਗਰ ਸਨ ਉਹ ਅਖਾੜੇ ਲਾਉਂਦੇ ਸੀ, ਉਸ ਤਰ੍ਹਾਂ ਅਖਾੜਾ ਥੋੜੀ ਦੇਰ ਤੱਕ ਲੱਗਣਾ।
ਹੂੰ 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 ਕੜਾ ਲੱਗੇਗਾ। ਅੱਛਾ,
ਸੋ ਇਸ ਤਰ੍ਹਾਂ ਦਾ ਅਸੀਂ ਕੋਸ਼ਿਸ਼ ਕੀਤੀ ਆ ਵੀ ਅੰਗੇਜ ਹੋਵੇ, ਲੋਕ ਆਉਣ, ਐਂਟਰ ਮਤਲਬ ਵੀ ਬੱਚਿਆਂ ਨੂੰ ਜੇ ਤੁਸੀਂ ਸੱਦਣਾ ਵਾ ਤੇ ਬੱਚੇ ਸਿਰਫ ਇਸ ਗੱਲ ਤੇ ਨਹੀਂ ਆਉਂਦੇ ਵੀ ਉੱਥੇ ਗੱਲਾਂ ਹੋਣੀਆਂ ਤੇ ਆਪਾਂ ਸੁਣਾਂਗੇ, ਗੱਲਾਂ ਨੂੰ ਐਂਟਰਟੇਨਮੈਂਟ ਵੀ ਚਾਹੀਦੀ ਹੈ ਬੱਚਿਆਂ ਨੂੰ।
ਹਾਂ, ਐਂਟਰਟੇਨਮੈਂਟ ਵੀ ਚਾਹੀਦੀ ਨਵੀਂ ਜਨਰੇਸ਼ਨ।
ਸੋ ਉਹ ਵੀ ਅਸੀਂ ਅਰੇਂਜ ਕੀਤਾ ਵੀ ਸਾਰੇ ਬੱਚੇ ਵੀ ਆਉਣ, ਯੂਥ ਵੀ ਆਵੇ, ਯੂਨੀਵਰਸਿਟੀਆਂ ਕਾਲਜਾਂ ਦੇ ਬੱਚੇ ਵੀ ਆਉਣ।
ਇੱਕ ਗੱਲ ਹੋਰ ਢਿੱਲੋਂ ਸਾਹਿਬ ਕਿ ਹੁਣ ਤੁਸੀਂ ਦੇਖੋ ਪਿਛਲੇ ਦੋ ਮਹੀਨੇ ਤੁਸੀਂ ਕੰਪੇਨ ਚਲਾਈ ਤੇ ਸਾਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ Punjab ਦੀ ਗੱਲ, Punjabi ਦੀ ਗੱਲ।
ਹਾਂਜੀ
ਸਾਡੇ ਥੋੜ੍ਹਾ ਜਿਹਾ ਮਸਲਾ ਹੁੰਦਾ, ਜ਼ਾਹਿਰ ਹੈ ਬਹੁਤ ਸਾਰੀ ਚੀਜ਼ਾਂ ਫੰਡਿੰਗ ਵੀ, ਇਹ ਚੀਜ਼ਾਂ ਰੁਕ ਜਾਂਦੀਆਂ, ਸਿਰਫ ਯਾਨੀ ਕਿ ਇਵੈਂਟ ਇਵੈਂਟ ਬਣ ਕੇ ਰਹਿ ਜਾਂਦੇ ਨੇ।
ਹਾਂਜੀ ਹਾਂਜੀ
ਇਹ ਜਿਹੜੀ ਕੰਸਿਸਟੈਂਸੀ ਜਿਹੜੀ ਕਹਿ ਲਓ ਇੱਕ ਕੈਂਪੇਨ ਦੀ ਜਾਂ ਕਿਸੇ ਲੈਂਗੁਏਜ ਦੀ, ਉਹ ਨਹੀਂ ਬਣਦੀ। ਉਹ ਮੋਮੈਂਟਮ ਬਣਾਉਣ ਵਾਸਤੇ ਕਿ ਸਾਰਾ ਸਾਲ ਗੱਲ ਹੁੰਦੀ ਰਹੇ ਨਾ ਫਿਰ ਸਾਡੇ ਸਿਰਫ
ਆ ਵੇਖੋ, ਅਸੀਂ ਤਾਂ ਸਾਰਾ ਸਾਲ ਹੀ ਗੱਲ ਕਰਦੇ ਰਹੀਦਾ। ਜਿਵੇਂ ਹੁਣ ਲੋਕ ਸਾਡੇ ਨਾਲ ਜੁੜੇ, ਜਿਵੇਂ ਤੁਸੀਂ ਆਏ ਜੇ, ਸੋਸ਼ਲ ਮੀਡੀਆ ਵਾ, ਮੀਡੀਆ ਵਾਲੇ Punjabi 'ਚ ਗੱਲ ਕਰਨ ਰਹੇ ਆ, ਵੱਡੇ ਮੀਡੀਆ ਚੈਨਲ ਜਿਹੜੇ ਉਹਨੂੰ ਸੈਟਲਾਈਟ ਚੈਨਲ ਦੇ ਤੌਰ ਤੇ ਇੰਟਰੋਡਿਊਸ ਕਰਾਉਣੇ, ਜਿਵੇਂ ਚੌਪਾਲ ਆ ਗਿਆ ਐਕਸਪ੍ਰੈਸ ਦਾ, ਸੁਨੋ Punjab ਆਇਆ, ਹੋਰ ਚੈਨਲ ਸਾਰੇ Punjabi ਚੈਨਲ ਤੇ ਆਉਂਦੇ।
ਚੌਪਾਲ। ਹੂੰ
ਸੋ ਮੈਨੂੰ ਲੱਗਦਾ ਵੀ ਬਹੁਤੀ ਦੇਰ ਲੱਗਣੀ ਨਹੀਂ, ਹੋਰ ਆਉਣ ਵਾਲੇ ਸਾਲਾਂ ਦੇ ਵਿੱਚ Punjabi ਫਿਲਮ ਇੰਡਸਟਰੀ ਦੀ ਬੜੀ ਵੱਡੀ ਮਾਰਕੀਟ ਬਣਨ ਜਾ ਰਹੀ ਹੈ, ਮਿਊਜ਼ਿਕ ਇੰਡਸਟਰੀ ਦੀ ਬਣਨ ਜਾ ਰਹੀ ਹੈ, ਨਿਊਜ਼ ਏਜੰਸੀਆਂ ਦੀ ਬਣਨ ਜਾ ਰਹੀ ਹੈ।
ਦੇਰ ਲੱਗਣੀ ਹੈ। ਅੱਛਾ, ਹੂੰ
ਬਹੁਤ ਕੁਝ Punjabi 'ਚ ਹੋ ਰਿਹਾ। Punjab 'ਚ ਕਿਸਾਨਾਂ ਦੀ ਗੱਲ ਜਿਹੜੀ ਉਹ ਹੋ ਰਹੀ ਆ, Punjab ਦੇ ਕਿਸਾਨਾਂ ਦੇ ਮਸਾਇਲ ਦੀ ਗੱਲ ਹੋ ਰਹੀ ਹੈ। ਸੋ ਇੱਥੇ ਜਿਹੜੇ ਐਗਰੀਕਲਚਰ ਮਿਨਿਸਟਰ ਨੇ ਉਹ ਵੀ ਆ ਰਹੇ ਨੇ, ਉਹਨਾਂ ਨੂੰ ਵੀ ਡਿਸਕਸ਼ਨ ਪੈਨਲ 'ਚ ਬਿਠਾਵਾਂਗੇ ਵੀ ਇਹਨਾਂ ਕਿਸਾਨਾਂ ਦੇ ਮਸਲੇ ਸੁਣੋ।
ਉਹ ਵੀ ਆ ਰਹੇ ਨੇ, ਕਿਸਾਨਾਂ ਦੇ ਮਸਲੇ ਕੀ ਸੁਣੋ।
ਹਾਂਜੀ।
ਬਹੁਤ ਬਹੁਤ ਧੰਨਵਾਦ ਨਾਸਰ ਜੀ। ਇਹ ਆਪਣਾ ਇੱਥੇ ਇੱਕ ਚੱਲਦਾ ਪਿਆ ਜਨਾਬ ਸੈਸ਼ਨ ਚੱਲਦਾ ਪਿਆ Punjabi ਸਵਾਣੀ ਦੇ ਉੱਤੇ, ਇਹ ਤੁਸੀਂ ਦੇਖਦੇ ਪਏ ਹੋ।
ਉਹ ਹੋਰ ਤਰੀਕੇ ਨਾਲ ਆਈ ਹੈ, ਉਹ ਵੀ ਸਾਡੇ ਤੋਂ ਮੁਸੱਲਤ ਕੀਤੀ ਗਈ। ਸਾਡੀ ਔਰਤ ਉਹ ਹੀ ਹੈ ਜਿਹੜੀ ਹੱਡੋਂ ਸਟਰੋਂਗ ਹੈ, ਜਿਹੜੀ ਮਜ਼ਬੂਤ ਹੈ, ਜਿਹੜੀ ਅੱਜ ਵੀ ਜਿਹੜੀ ਤੁਸੀਂ ਵੇਖੋ ਤੇ ਪੱਠਿਆਂ ਦੀ ਪੰਡ ਉਹਨੇ ਮੋਟਰਸਾਈਕਲ ਦੇ ਪਿੱਛੇ ਧਰੀ ਹੁੰਦੀ ਹੈ ਤੇ ਉਹ ਟੁਰਦੀ ਪਈ ਹੁੰਦੀ ਹੈ।
ਡਾਕਟਰ ਸ਼ਾਜ਼ੀਆ ਹੋਰੀ ਗੱਲ ਕਰ ਰਹੇ ਨੇ ਇਸ ਵੇਲੇ।
ਸਾਡੇ ਸਾਡੀ ਕਲਚਰਲ ਵਿਜ਼ਡਮ 'ਚ ਹੈ ਕਿ ਸਾਡੀ ਔਰਤ ਜਿਹੜੀ ਉਹ ਤਾਕੂ ਨੂੰ ਚੌਧਰੀ ਲਿਆਕਤ ਬਣਾਉਣ ਵਾਲੀ ਹੈ। ਸੜਕਾਂ ਤੇ ਫਿਰਦਾ ਹੁੰਦਾ ਸੀ ਤਾਕੂ ਜਿਹੜਾ ਹੈ ਤੇ ਉਹਨੂੰ ਚੌਧਰੀ ਲਿਆਕਤ ਜਿਹੜਾ ਹੈ ਔਰਤ ਬਣਾਉਣ ਵਾਲੀ ਹੈ।
تے ا- ਮ- ਮਸਲਾ ਸਿਰਫ ਇਹ ਹੈ ਕਿ ਗੱਲ ਕਰਨ ਤੋਂ ਘਬਰਾਉਣਾ ਨਹੀਂ ਚਾਹੀਦਾ। ਗੱਲਾਂ ਜਿਹੜੀਆਂ ਨੇ ਉਹ ਸਭ ਕਰਨੀਆਂ ਚਾਹੀਦੀਆਂ ਨੇ। ਤੇ ਅਗਰ ਅੱਜ ਦੇ ਸਾਡੇ ਅ, ਆਮ ਜਿਹੜਾ ਬੱਚੀ ਏ, ਖਾਤੂਨ ਏ, ਅਗਰ ਉਹ ਕੁਝ ਸਮਝਣਾ ਚਾਹੁੰਦੀ ਏ ਤੇ ਉਹ ਉਸ ਤਰਫ ਜਿਹੜਾ ਹੈ ਸਿਰਫ ਇਸ ਵਜ੍ਹਾ ਨਾਲ ਨਹੀਂ ਵੀ ਜਾਂਦੀ ਕਿ ਮੈਂ ਅਗਰ ਲਿਬਰਲ ਹੋਈ, ਮੈਂ ਫੈਮਿਨਿਸਟ ਹੋਈ ਤੇ ਮੈਂ ਇਹ ਹੋਈ ਤੇ ਮੈਂ ਉਹ ਹੋਈ ਤੇ ਮੇਰੇ ਦਸ ਰਾਹ ਜਿਹੜੇ ਨੇ ਸੁਸਾਇਟੀ ਨੇ ਬਲੌਕ ਕਰ ਦੇਣੇ ਨੇ, ਕਿਉਂਕਿ ਸੁਸਾਇਟੀ ਇਟਸੈਲਫ ਇੱਕ ਬਹੁਤ ਵੱਡੀ ਹਕੀਕਤ ਏ, ਉਹ ਐਗਜ਼ਿਸਟ ਕਰਦੀ ਏ, ਤੁਸੀਂ ਭਾਵੇਂ ਜਿੰਨੇ ਵੀ ਝੰਡੇ ਲੈ ਕੇ ਖਲੋ ਜਾਓ। ਉਹਨਾਂ ਬੱਚਿਆਂ ਦੇ ਰਾਹ ਜਿਹੜੇ ਨੇ ਖੋਲਣ ਵਾਸਤੇ ਸਾਨੂੰ ਜ਼ਰੂਰਤ ਏ ਕਿ ਅਸੀਂ ਦੋਵਾਂ ਪਾਸੇ ਹੱਥ ਜਿਹੜੇ ਨੇ ਨਾ ਰੱਖੀਏ ਤੇ ਉਹਨਾਂ ਨੂੰ ਇਹ ਸਮਝਾਉਂਦੇ ਰਹੀਏ ਕਿ ਇਹਨਾਂ ਵਿੱਚੋਂ ਕਿਸੇ ਦਾ ਮਤਲਬ ਇਹ ਨਹੀਂ ਕਿ ਤੂੰ ਆਪਣੇ ਹੀ ਘਰ ਜਿਹੜਾ ਨਾ ਕੋਈ ਅ- ਅਲਮ ਬਗਾਵਤ ਬੁਲੰਦ ਕਰ ਦੇਣਾ ਹੈ। ਜਿੱਥੇ ਪ੍ਰੋਬਲਮ ਹੈ, ਪ੍ਰੋਬਲਮ ਹੈ, ਉਹਨੂੰ ਪ੍ਰੋਬਲਮ ਹੀ ਅਸੀਂ ਸਮਝਾਂਗੇ। ਜਿੱਥੇ ਨਹੀਂ, ਉਹ ਧੱਕੇ ਨਾਲ ਤੈਨੂੰ ਆਪਣੇ ਘਰ ਲਿਆਉਣ ਦੀ ਜ਼ਰੂਰਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਇਹਨਾਂ ਨੇ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ। ਜੇ ਇਜਾਜ਼ਤ ਦਿਓ ਤੇ ਮੈਂ ਨੈਣ ਸੁਖ
ਸਟਾਲ ਲੱਗਿਆ ਕਿਤਾਬਾਂ ਦਾ, ਸੁਹਾਵੀ ਸੁਹਾਵੀ ਆਡੀਓ ਬੁੱਕਸ। ਇਹ ਆਪਣਾ ਦੱਸੋ ਜੀ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਇਹ ਸੁਹਾਵੀ ਆਡੀਓ ਬੁੱਕਸ ਜਿਹੜਾ ਹੈ, ਇਹ ਅਹ, ਤੁਸੀਂ ਇੱਕ ਐਸਾ ਪਲੇਟਫਾਰਮ ਹੈ ਜਿੱਦਾਂ ਅਸੀਂ ਆਪਣੀ ਨਾਨੀ ਦਾਦੀਆਂ ਦੇ ਕੋਲ ਕਹਾਣੀਆਂ ਸੁਣਦੇ ਹੁੰਦੇ ਸੀ, ਇਹ ਉਸੇ ਤਰ੍ਹਾਂ ਕਹਾਣੀਆਂ ਦਾ ਇੱਕ ਪਰਾਗਾ ਹੈ ਜਿਹੜਾ ਜਿਹਦੇ ਚ ਮੁਖ਼ਤਲਿਫ ਕਹਾਣੀਆਂ ਜਿਹੜੀਆਂ ਨੇ ਉਹ ਲੱਥੀਆਂ ਗਈਆਂ ਨੇ। ਜਿੱਦਾਂ ਤੁਸੀਂ ਰਾਤ ਨੂੰ, ਸ਼ਾਮ ਨੂੰ ਸੌਣ ਤੋਂ ਪਹਿਲਾਂ ਨਾਨੀ ਦਾਦੀ ਸਾਨੂੰ ਕਹਾਣੀਆਂ ਸੁਣਾਉਂਦੇ ਹੁੰਦੇ ਸਨ ਤੇ ਸਾਨੂੰ ਅੱਜ ਤੱਕ ਚੇਤਾ ਹੈ। ਤੇ ਕਹਿ ਲਓ ਕਿ ਦੂਜੀ ਸ਼ਕਲ 'ਚ ਅਸੀਂ ਇਹਨੂੰ ਕਹੀਏ ਤੇ Punjabi ਨੂੰ ਪ੍ਰਮੋਟ ਕਰਨ ਦਾ ਇੱਕ ਬਿਹਤਰੀਨ ਮਾਧਿਅਮ ਹੈ, ਜਿਹਦੇ ਤੋਂ ਅਸੀਂ Punjabi ਜਿਹੜੀ ਹੈ, ਅਹ, ਜਿੰਨੇ ਸਾਡੇ ਬੱਚੇ ਨੇ, ਜਿੰਨੀ ਸਾਡੀ ਯੂਥ ਹੈ, ਉਹ Punjabi ਸੁਣ ਸਕਦੀ ਹੈ। Punjabi ਨੂੰ ਜਦੋਂ ਅਸੀਂ ਸੁਣ ਲੈਂਦੇ ਹਾਂ ਤਾਂ ਸਾਡੇ ਜ਼ਿਹਨਾਂ ਦੇ ਵਿੱਚ ਛਪ ਜਾਂਦੀ ਹੈ, ਜਿਹਦੇ ਕਰਕੇ ਅਸੀਂ ਬੋਲ ਵੀ ਸਕਦੇ ਹਾਂ, ਲਿਖ ਵੀ ਸਕਦੇ ਹਾਂ ਤੇ Punjabi ਨੂੰ ਪ੍ਰਮੋਟ ਕਰਨ ਦਾ ਇੱਕ ਜ਼ਰੀਆ ਹੈ।
ਇਹ ਹੈ ਕੀ, ਕੋਈ ਐਪ ਹੈ ਕੋਈ?
ਇਹ ਪਲੇ ਸਟੋਰ ਤੇ ਜਾਂ ਫਿਰ ਐਪ ਸਟੋਰ ਤੇ।
ਜਿਸ ਤਰ੍ਹਾਂ ਜਿਸ ਤਰ੍ਹਾਂ ਸਪੋਟੀਫਾਈ ਦੇ ਟਾਈਪ?
ਜੀ ਬਿਲਕੁਲ, ਇਹ ਪਲੇ ਸਟੋਰ ਤੇ ਜਾਂ ਫਿਰ ਐਪ ਸਟੋਰ ਤੋਂ ਤੁਸੀਂ ਇਹਨੂੰ ਡਾਊਨਲੋਡ ਕਰ ਸਕਦੇ ਹੋ। ਇਹ ਸੁਹਾਵੀ ਆਡੀਓ ਬੁੱਕਸ ਦੇ ਨਾਂ ਦੇ ਇੱਕ ਐਪ ਹੈ, ਜਿਹਨੂੰ ਤੁਸੀਂ ਡਾਊਨਲੋਡ ਕਰੋਗੇ ਤੇ ਈਜ਼ੀਲੀ ਡਰਾਈਵਿੰਗ ਕਰਦੇ ਹੋਇਆਂ, ਵਿਹਲੇ ਟਾਈਮ ਬੈਠੇ ਹੋਇਆਂ, ਕਦੀ ਵੀ ਤੁਸੀਂ ਇਹਨੂੰ ਸਵੇਰ ਦੇ ਟਾਈਮ, ਸ਼ਾਮ ਦੇ ਟਾਈਮ, ਜਦੋਂ ਤੁਹਾਡਾ ਮਨ ਹੋਏ ਤੇ ਤੁਸੀਂ ਇਹ ਕਿਤਾਬਾਂ ਜਿਹੜੀਆਂ ਨੇ, ਇਹ ਕਹਾਣੀਆਂ ਜਿਹੜੀਆਂ ਨੇ, ਜਿਹੜੀ ਉਹ ਲੱਥੀਆਂ ਗਈਆਂ ਨੇ, ਇਹਨੂੰ ਸੁਣ ਸਕਦੇ ਹੋ। Thank you ਜੀ, ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਇੱਥੇ ਜੀ Punjabi ਸਾਰੇ ਇਕੱਠੇ ਹੋਏ ਹੋਏ ਨੇ ਤੇ ਚੱਲਦਾ ਪਿਆ ਮੇਲਾ। ਮੇਲਾ ਲੱਗਿਆ ਜਨਾਬ Punjab 'ਚ, ਪੰਜਾਬੀਆਂ ਦਾ ਮੇਲਾ ਲੱਗਿਆ Lahore ਦੇ ਵਿੱਚ, ਲਹਿੰਦੇ Punjab ਦੇ ਵਿੱਚ। ਸਾਰੇ Punjabi ਜਨਾਬ ਇੱਥੇ, ਸੁਆਣੀਆਂ ਵੀ, ਬੰਦੇ ਵੀ, ਸਾਰੇ ਜਿਹੜੇ ਨੇ ਉੱਥੋਂ ਦੇਖਦੇ ਪਏ ਆ। ਦੇਖੋ ਜਨਾਬ, ਇਹ Punjab ਦੀ ਪੱਗ ਜਿਹੜੀ ਸ਼ਮਲਾ ਉੱਚੇ ਚੱਲਦੇ ਪਏ ਨੇ Punjab ਜਿਹੜੇ ਲਹਿੰਦੇ Punjab ਦੀ Punjabi ਪੱਗ। ਇੱਥੇ ਜਨਾਬ ਇੱਕ ਹੋਰ ਅਖਾੜਾ ਲੱਗਿਆ ਹੋਇਆ। ਸਾਰੇ ਲੋਕੀ ਜਿਹੜੇ ਨੇ ਆਪਣਾ ਇਹ ਇੱਥੇ ਮੇਲੇ ਮੇਲੇ ਨੂੰ ਇੰਜੋਏ ਕਰ ਰਹੇ ਨੇ। ਮੇਲਾ ਲੱਗਿਆ ਹੋਇਆ ਜਨਾਬ ਸਾਰਾ ਇੱਥੇ।
ਤੇ ਚੰਗੇ ਹੋਵਣ ਵਸਬ ਤਾਂ ਬੰਦਿਆਂ ਦੀ, ਪੂਰੀ ਉਮਰ ਦਾ ਵੱਖਰਾ ਬਾਬ ਹੁੰਦਾ ਹੈ। ਅੱਜ ਇਹਨੂੰ ਸਿਰ ਨਾਲੋਂ ਪੱਗ ਦੀ ਢੇਰ ਹੋਵੇ, ਉਹਦਾ ਵਾਹਿਦ ਕੋਈ ਹੋਰ ਹਿਸਾਬ ਹੁੰਦਾ ਹੈ।
ਆਵਣ ਦਿਓ।
ਮੈਂ ਅਸਲ ਵਿੱਚ ਨਾ ਸਾਡਾ ਮਿਸ਼ਨ ਹੈ Punjabi ਦੀ ਅਹਿਮੀਅਤ ਨੂੰ ਆਮ ਲੋਕਾਂ ਦੇ ਵਿੱਚ ਕਾਇਮ ਰੱਖਣਾ। Punjabi ਜ਼ਬਾਨ ਕੀ ਚੀਜ਼ ਹੈ, ਯਾਨੀ ਜ਼ਿੰਦਗੀ ਦੀ ਬੇਸਬਾਤੀ ਨੂੰ ਨਾਸਰ ਤੈਬ ਸਾਹਿਬ ਕਿਵੇਂ ਬਿਆਨ ਕਰਦੇ ਨੇ ਪੀਰ ਸਾਹਿਬ ਕੇ ਆ ਕੇ ਵਤ ਜੇ ਹਟਣਾ ਹਾ ਤਾਂ ਆਵਣ ਵੀ ਪਵੰਜੀ ਪਈ, ਕਿਦਾਈ ਹਾਈ ਰੁੱਤ ਦੇ ਮੂੰਹ ਤੇ ਵੰਜ, ਕਿਦਾਈ ਹਾ ਖਲਕ ਵੰਜੀ ਪਈ। ਮੈਂ ਤੈਬ ਹੁਣ ਸੁਚੇਂਦਾ ਹਾਂ ਤਵੀਲ ਉਮਰ ਚ ਕੇ ਖਟਿਆ ਏ, ਹਯਾਤੀ ਦੇ ਪਛਾਵੇਂ ਤੇ ਨਾ ਪੀੜ੍ਹੀ ਪਈ ਨਾ ਮੰਜੀ ਪਈ।